ਤੇ ਵਧੀਆ ਜਿਹਾ ਸੋਹਣਾ ਜਿਹਾ ਲਾਈਟਿੰਗ ਵਾਲਾ ਬੋਰਡ ਲਵਾ ਕੇ, ਅੰਦਰ ਵਧੀਆ ਲਾਈਟਿੰਗ ਕਰਕੇ, ਬਾਹਰੋਂ ਦੀ ਵਧੀਆ ਜਿਹਾ ਗੇਟ ਲਵਾ ਕੇ, ਹਨਾ, ਸ਼ੀਸ਼ੇ ਵਾਲਾ ਗੇਟ।
ਹੂੰ। ਰੂਬੀ ਨਾ ਕਿਤੇ ਆਈਸਕ੍ਰੀਮ ਖਾ ਜਾਇਆ ਕਰੇ ਆਪਣੀ ਸਾਰੀ।
ਨਹੀਂ ਨਹੀਂ, ਉੱਥੇ ਆਪਾਂ ਦੋ ਫਰਿੱਜ ਰੱਖਾਂਗੇ, ਇੱਕ 'ਚ ready to eat ice cream ਜਿਹੜੀ ਪੈਕੇਟ 'ਚ ਆਉਂਦੀ ਹੈ, ਚੋਕੋਬਾਰ ਵਗੈਰਾ।
ਹੂੰ। ਅੱਛਾ।
ਇੱਕ ਆਪਾਂ ਹੈਂਡਮੇਡ ਆਈਸਕ੍ਰੀਮ, ਘਰੇ ਆਪਾਂ ਆਈਸਕ੍ਰੀਮ ਦੇ ਫਲੇਵਰ ਲੈ ਆਵਾਂਗੇ, ਦੁੱਧ ਦੱਧ ਪਾ ਕੇ ਆਈਸਕ੍ਰੀਮ ਬਣਾਇਆ ਕਰਾਂਗੇ।
ਹੂੰ। ਠੀਕ ਆ। ਹਾਂ। ਰੂਬੀ, ਆਇਆ, ਤੂੰ ਵੀ ਹੋਇਆ ਪਲਾਨ 'ਚ ਸ਼ਾਮਲ ਹੋਣਾ ਤਾਂ।
ਤੇ ਨਾ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਇੱਕ ਵਧੀਆ
ਪਲਾਨ 'ਚ ਸ਼ਾਮਲ ਹੋਣ ਵਾਸਤੇ ਆਈ ਹੈ ਸਾਡੀ ਮੀਟਿੰਗ 'ਚ।
ਉਹਨਾਂ ਨੂੰ ਇੱਕ ਵਧੀਆ ਜਿਹੇ ਡੱਬੇ 'ਚ ਪਾ ਕੇ ਤੇ ਆਪਾਂ ਧਰ ਲਿਆ ਕਰਾਂਗੇ।
ਹੂੰ। ਚੱਲ ਆਇਆ, ਉਰੇ ਆ, ਉਰੇ।
ਰਾਇਲਟੀ ਨਹੀਂ ਲੱਗਦੀ, ਅੰਦਰ ਆਉਣਗੇ ਨਾ ਲੋਕ, ਆਹ ਟੇਸਟ ਦੇਖ ਕੇ ਨਹੀਂ ਆਈਸਕ੍ਰੀਮ ਉਸਕ੍ਰੀਮ ਲੈਂਦੇ, ਇਹ ਦੇਖ ਕੇ ਲੈਂਦੇ ਵੀ ਜਗ੍ਹਾ ਕਿੱਡੀ ਵਧੀਆ ਹੈ।
ਹੂੰ। ਅੱਛਾ।
ਤਾਂ ਹੀ ਮੈਂ ਕਹਿੰਦਾ ਆ, ਤੂੰ ਬਾਸਕਿਨ ਰੋਬਿਨ ਦੇਖ ਲਾ, ਇੰਟਰਨੈਸ਼ਨਲ ਬ੍ਰਾਂਡ ਹੈ।
ਹੂੰ। ਅੱਛਾ।
ਪਤਾ ਕਿੰਨੇ ਪੈਸੇ ਆਉਂਦੇ ਆ ਇਹਨਾਂ ਦੇ?
ਕਿੰਨੇ?
ਆਪਣੇ ਬਠਿੰਡੇ 'ਚ ਦੋ ਹੈ ਤੇ ਭੀੜ ਲੱਗੀ ਹੁੰਦੀ ਹੈ।
ਅੱਛਾ ਯਾਰ। ਫਿਰ ਆਪਾਂ ਵੀ ਉਹਦੇ ਨਾਲ ਦਾ ਬਣਾ ਦਾਂਗੇ।
ਆਈਸਕ੍ਰੀਮ ਸ਼ੇਕ ਰੱਖ ਲਾਂਗੇ।
Ice cream shake.
ਹਾਂ।
ਤੇ ਆਈਸਕ੍ਰੀਮ ਬਣਾਇਆ ਕਿਵੇਂ ਕਰਾਂਗੇ? ਆਪਾਂ ਨੂੰ ਬਣਾਉਣੀ ਤਾਂ ਆਉਂਦੀ ਨਹੀਂ।
YouTube ਤੇ ਸਰਸੇ ਬੈਠਾ।
YouTube ਤੋਂ ਸਿੱਖਾਂਗੇ।
ਹਾਂ।
ਇਹ ਆਈਡੀਆ ਤੇਰਾ YouTube ਤੋਂ ਤਾਂ ਨਹੀਂ ਆਇਆ ਕਿਤੇ?
ਸੋਹਣਾ ਲੱਗੇ।
ਅੱਛਾ ਅੱਛਾ।
ਹਮ, ਇੱਕ ਨਾ ਵੀਡੀਓ ਆਈ ਸੀ ਜਿਹਦੇ 'ਚ ਨਾ ਇੱਕ
ਹੂੰ। ਨਾ ਰੂਬੀ, ਬੈਠ ਇੱਥੇ, ਬੈਠ ਕੇ ਮੀਟਿੰਗ ਕਰਦੇ ਆਪਾਂ, ਮੀਟਿੰਗ ਕਰ, ਚਲੋ।
ਇੱਕ ਪ੍ਰਾਈਵੇਟ ਇੱਕ ਪ੍ਰਾਈਵੇਟ ਨੌਕਰੀ ਵਾਲੀ ਕੁੜੀ ਸੀਗੀ, ਇੱਕ ਮੋਮੋਜ਼ ਵਾਲਾ ਸੀ।
ਹੂੰ।
ਮੋਮੋਜ਼ ਵਾਲਾ ਪੂਰਾ ਐਨ ਪੜ੍ਹਿਆ ਲਿਖਿਆ ਮੋਮੋਜ਼ ਵੇਚ ਰਿਹਾ।
ਅੱਛਾ।
ਕਹਿੰਦਾ ਮੈਂ ਆਪਦੀ ਨੌਕਰੀ ਛੱਡ ਕੇ ਮੋਮੋਜ਼ ਆ ਰਿਹਾ ਕਿਉਂਕਿ ਇੱਥੇ ਦਿੰਦੇ ਹੀ ਐਡੇ ਕੁ ਪਾਏ ਹੁੰਦੇ ਆ।
ਅੱਛਾ।
ਇੱਦੋਂ ਆਪਾਂ ਬਿਜ਼ਨਸ ਖੋਲ੍ਹ ਲਈਏ ਤੇ ਰਾਤ ਨੂੰ ਲੋਕ ਆਉਣਗੇ ਤੇ ਉਹਨਾਂ ਦੀ ਵੀਡੀਓ ਵੀਡੀਓ ਪਾ ਕੇ, ਮਾਈਕ ਉੱਥੇ ਲਾ ਕੇ, ਬਈ ਹਾਂਜੀ, ਕਿਹੋ ਜਿਹੀ ਲੱਗੀ ਆਈਸਕ੍ਰੀਮਾਂ ਦਾ ਫੀਡਬੈਕ ਸ਼ੇਅਰ ਕਰੋ, ਹਨਾ।
ਹੂੰ। ਹਾਂ। ਹੂੰ। ਹੂੰ। ਅੱਛਾ।
ਤੇ ਨਾ ਫਿਰ ਬਾਹਰ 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 ਆਪਾਂ ਸਵੇਰ ਸਵੇਰੇ ਸਵੇਰੇ ਆਪਾਂ ਬਾਹਰੋਂ ਦੀ ਫੋਟੋ ਖਿੱਚ ਕੇ, ਹਨਾ, ਤੇ ਪਾ ਦਿਆ ਕਰਾਂਗੇ ਲਾਸਟ 'ਚ, ਸ਼ੁਰੂ 'ਚ, ਬਈ ਆਹ ਦੇਖੋ ਮੈਂ ਆਪਦਾ YouTube ਤੇ।
ਹੂੰ। ਠੀਕ ਹੈ, ਚੱਲ। ਕਿੱਥੇ ਪਾਇਆ ਕਰਾਂਗੇ? YouTube 'ਤੇ, ਹਾਂ ਠੀਕ ਹੈ।
ਬਈ ਦੇਖੋ ਜੀ, ਅੱਜ ਮੈਂ ਸਵੇਰੇ ਸਵੇਰੇ ਉੱਠ ਕੇ ਆਪਦੀ ਦੁਕਾਨ ਤੇ ਜਾ ਕੇ ਆਈਸਕ੍ਰੀਮ ਵੇਚਣ ਵਾਸਤੇ ਸਭ ਤੋਂ ਪਹਿਲਾਂ ਰੱਬ ਦੀ ਕਰਾਂ ਪੂਜਾ ਮੈਂ, ਫਿਰ ਕਰਾਂ ਚੰਗੀ ਤਰ੍ਹਾਂ ਪ੍ਰਾਰਥਨਾ, ਫਿਰ ਆਪਾਂ ਜਾਈਏ ਗੁਰਦੁਆਰੇ ਗੁਰਬਾਣੀ ਪੜ੍ਹਨ।
ਹੂੰ। ਹੂੰ।
ਗੁਰਬਾਣੀ ਪੜ੍ਹਨ ਤੋਂ ਬਾਅਦ ਆ ਕੇ ਆਪਾਂ ਕੀਤੀ ਸਫਾਈ, ਝਾੜੂ ਪੋਚਾ ਪੋਚਾ ਮਾਰਿਆ, ਸਾਰਾ ਕੁਝ ਸੈੱਟ ਕੀਤਾ ਤੇ ਦੁਕਾਨ ਓਪਨ ਕੀਤੀ।
ਅੱਛਾ। ਹਾਂ, ਗੱਲ ਤਾਂ ਤੇਰੀ ਠੀਕ ਹੈ ਯਾਰ।
ਇਹੋ ਜਿਹੀ ਵੀਡੀਓਜ਼ ਤੇ ਅੱਜ ਕੱਲ੍ਹ ਬਾਹਲੇ ਵਿਊਜ਼ ਆ ਰਹੇ ਆ, ਵੀਹ ਤੀਹ ਮਿਲੀਅਨ।
ਅੱਛਾ। ਦਾ ਇਕੱਠੇ ਵਧੀਆ। ਫਿਰ ਆਈਸਕ੍ਰੀਮ ਕਿਹੜੇ ਕਿਹੜੇ ਫਲੇਵਰ ਰੱਖਾਂਗੇ?
ਸਟ੍ਰਾਬੇਰੀ, ਬਟਰਸਕੌਚ, ਚਾਕਲੇਟ।
ਹੂੰ। ਹੂੰ। ਹੂੰ।
ਅੱਜ ਕਰਾਂਗੇ ਲੋਟ, ਆਪਾਂ ਰੱਖਾਂਗੇ ਚਾਕਲੇਟ ਬਿਸਕੌਫ।
ਚਾਕਲੇਟ ਬਿਸਕੌਫ, ਉਹ ਕਿਹੜਾ ਹੁੰਦਾ?
ਆਪਾਂ ਨਾ ਇੱਕ ਸਪੈਸ਼ਲ ਫਲੇਵਰ ਵੀ ਰੱਖਾਂਗੇ, ਜਿਹੜੇ ਆਪਣੀ ਸ਼ਾਪ ਤੇ ਦਸ ਵਾਰ ਆਉਣਗੇ ਨਾ, ਦਸਵੀਂ ਵਾਰ ਉਹਨਾਂ ਨੂੰ ਦੇਵਾਂਗੇ।
ਹੂੰ। ਹੂੰ ਹੂੰ। ਠੀਕ ਹੈ।
ਹਨਾ?
ਹਾਂ।
ਐਂ ਕਰਕੇ ਚੱਲਦੀ ਹੈ ਦੁਕਾਨ।
ਸਹੀ ਗੱਲ ਹੈ ਯਾਰ, ਆਈਡੀਆ ਤਾਂ ਤੇਰਾ ਠੀਕ ਹੈ ਬਈ।
ਹੁਣ ਤੂੰ ਤੇ ਮੰਮਾ, ਮਾਂ, ਮੈਂ ਉਹ ਵਾਲੇ ਰੂਮ 'ਚ ਬੈਠਾ ਫੋਨ ਚਲਾ ਰਿਹਾ ਹੋਊਂਗਾ, ਮਨ ਲਾਊਗਾ।
ਹਾਂ।
ਹਨਾ? ਤੂੰ ਤੇ ਮੰਮਾ ਆਇਓ ਕਿ ਉਹ ਬਈ ਕੁਝ ਗੱਲ ਕਰਨੀ ਹੈ। ਮੈਂ ਬੋਲੂੰਗਾ ਕੀ ਗੱਲ ਕਰਨੀ ਹੈ?
ਅੱਛਾ।
ਤੁਸੀਂ ਮੈਨੂੰ ਦੂਜੇ ਟਿੱਡੇ ਵਾਲੇ ਰੂਮ 'ਚ ਭੇਜ ਦਿਓ ਤੇ ਉਹਨਾਂ ਬੈਠ ਕੇ ਸੀਰੀਅਸਲੀ ਗੱਲ ਕਰਿਓ, ਤਾਂ ਕਿ ਉਹ ਮੰਨ ਜੇ।
ਅੱਛਾ। ਅੱਛਾ। ਟਿੱਡਾ? ਟਿੱਡਾ।
ਨਾ ਨਾ, ਮੱਲ।
ਅੱਛਾ ਅੱਛਾ, ਹਾਂ, ਸਹੀ ਗੱਲ ਹੈ।
ਫਿਰ ਆਪਾਂ ਆਪਣੇ ਘਰ ਨੂੰ ਵੀ ਅਪਗ੍ਰੇਡ ਕਰ ਲਾਂਗੇ।
ਹੂੰ, ਘਰ ਤਾਂ ਆਪਾਂ ਹੁਣੇ ਤਾਂ ਅਪਗ੍ਰੇਡ ਕੀਤਾ।
ਨਾ, ਕੀ ਪਤਾ ਹੋਰ ਕਰ ਲਈਏ ਆਪਾਂ।
ਚੱਲ ਹੋਰ ਕਰ ਲਾਂਗੇ ਫਿਰ, ਹੋਰ ਕੀ।
ਪੈਸੇ ਮੈਨੂੰ ਵੀ ਆਉਣੇ ਚਾਹੀਦੇ ਆ।
ਪੈਸੇ ਕਿੰਨੇ?
ਚੀਜੀ ਚੂਜੀ ਦਸ ਦਸ ਰੁਪਏ ਦੇ ਦਿਆ ਕਰੀ ਮੈਨੂੰ ਚੀਜੀ ਚੂਜੀ ਖਾਣ ਵਾਸਤੇ।
ਚੀਜੀ ਕੀ, ਤੂੰ ਆਈਸਕ੍ਰੀਮ ਹੀ ਖਾਣੀ ਹੁੰਦੀ, ਆਈਸਕ੍ਰੀਮ ਹੀ ਖਾ ਲਿਆ ਕਰੀ।
ਉਹੀ ਤਾਂ ਗੱਲ, ਮੈਂ ਆਈਸਕ੍ਰੀਮ ਹੀ ਨਹੀਂ ਖਾ ਸਕਦਾ।
ਖਾ ਨਹੀਂ ਸਕਦਾ? ਚੱਲ ਕੋਈ ਨਹੀਂ।
ਦਿਨ ਦੀ ਬਸ ਇੱਕ ਆਈਸਕ੍ਰੀਮ, ਤੇ ਉਹ ਵੀ ਰਾਤ ਦੀ ਰੋਟੀ ਤੋਂ ਬਾਅਦ,
ਠੀਕ ਹੈ, ਚੱਲ।
ਤੇ ਉਹ ਵੀ ਸਪੈਸ਼ਲ ਵਾਲੀ।
ਠੀਕ ਹੈ ਫਿਰ।
ਸਪੈਸ਼ਲ ਆ ਸਪੈਸ਼ਲ ਆ ਸਪੈਸ਼ਲ ਵਾਲੀ ਆਪਾਂ ਕਿਸੇ ਨੂੰ ਦੇਣੀ ਨਹੀਂ ਬਸ।
ਸਪੈਸ਼ਲ ਵਾਲੀ? ਨਾ ਦੇਣੀ ਕਿਉਂ ਨਹੀਂ?
ਹਾਂ, ਮੈਨੂੰ ਵੀ ਨਹੀਂ ਦੇ।
ਜਦੋਂ ਆਪਾਂ ਲਿਆਵਾਂਗੇ ਸਪੈਸ਼ਲ, ਫਿਰ ਉਹ ਦੇਣੀ ਤਾਂ ਪਊਗੀ, ਘਰੇ ਪਈ ਪਈ ਤਾਂ ਖਰਾਬ ਹੋ ਜੂ।
ਲਿਆਵਾਂਗੇ ਨਹੀਂ, ਸਪੈਸ਼ਲ ਵਾਲੀ ਬਣਾਵਾਂਗੇ।
ਅਤੇ ਫਿਰ ਬਣਾਉਣ ਦਾ ਕੀ ਫਾਇਦਾ ਜਦੋਂ ਕਿਸੇ ਨੂੰ ਦੇਣੀ ਨਹੀਂ ਉਹ।
ਉਹ ਜਿੱਦਣ ਲੋਕਾਂ ਦੀ ਦਸਵੀਂ ਵਾਰ ਹੋ ਗਈ, ਉਦਣ ਬਣਾ ਕੇ ਧਰ ਲਾਂਗੇ। ਦੇਖੋ ਜੀ, ਸਪੈਸ਼ਲ ਆਈਸਕ੍ਰੀਮ ਹੈ, ਅਸੀਂ ਅੱਜ ਹੀ ਸਵੇਰੇ ਸਵੇਰੇ ਫਰੈਸ਼ ਬਣਾਈ ਹੈ।
ਹਾਂ। ਹਾਂ।
ਬਸ ਜਿਵੇਂ ਜਿਵੇਂ ਮੈਂ ਦੱਸਿਆ ਨਾ, ਮਨ ਨਾਲ ਬੈਠ ਕੇ ਸੀਰੀਅਸ ਹੀ ਗੱਲ ਕਰਨੀ ਹੈ।
ਰੂਬੀ ਨੂੰ ਉੱਥੇ ਬਿਠਾ ਦਿਆ ਕਰਾਂਗੇ ਆਪਾਂ ਵੀ ਜਿਹੜਾ ਕੋਈ ਚੋਰ ਚਾਰ ਆਇਆ ਉਹਦੀ ਡਿਊਟੀ ਲਾ ਦਾਂਗੇ ਇਹਦੀ ਸਿਕਿਉਰਿਟੀ ਗਾਰਡ 'ਤੇ, ਹੈ ਨਾ?
ਆਹੋ।
ਠੀਕ ਹੈ ਰੂਬੀ, ਚੋਰ ਫੜ ਲੇਂਗੀ ਨਾ ਤੂੰ? ਪਹਿਲਾਂ ਐਂ ਦੱਸ, ਚੋਰ ਫੜ ਲੇਂਗੀ ਆਪਣੀ ਦੁਕਾਨ 'ਤੇ ਆਇਆ ਜੇ ਕੋਈ?
ਹਨਾ, ਮੰਨ ਲਾ ਇਹ।